ਵੈਸੇ ਸਮਰਾਲੇ ਤੋਂ ਲੈ ਕੇ ਲੁਧਿਆਣੇ ਖੇਤਰ 'ਚ 45 ਤੋਂ 46 ਡਿਗਰੀ ਤਾਪਮਾਨ ਦੱਸਿਆ ਜਾ ਰਿਹਾ। ਕਹਿੰਦੇ ਸਭ ਤੋਂ ਵੱਧ ਗਰਮ ਇਸ ਮੌਕੇ ਪੰਜਾਬ 'ਚ ਸਮਰਾਲਾ ਖੇਤਰ ਦੱਸਿਆ ਜਾ ਰਿਹਾ, 46 ਡਿਗਰੀ ਤੱਕ ਤਾਪਮਾਨ ਜਾ ਰਿਹਾ। ਕੀ ਪੰਜਾਬ ਸਰਕਾਰ ਆਰਥਿਕ ਆਪਦਾ 'ਚ ਫਸ ਗਈ ਹੈ? ਉਹਦੇ ਲਈ ਤਨਖਾਹਾਂ ਦੇਣੀਆਂ, ਭੱਤੇ ਦੇਣੇ, ਵਿਭਾਗੀ ਕੰਮਕਾਰ ਚਲਾਉਣੇ ਇਸ ਸਮੇਂ ਬਹੁਤ ਮੁਸ਼ਕਲ ਭਰਿਆ ਕਾਰਜ ਹੋ ਰਿਹਾ। ਬਰਾਮਦ ਨੋਟ, ਜਲਿਆ ਸੜਿਆ ਸਾਬਤ, ਜਾਂ ਆ ਜੀ ਸਿਲਵਰ ਪੇਪਰ ਹੈ ਨਾ, ਜਾਂ ਜੀ ਲਾਈਟਰ, ਇਹ ਬਰਾਮਦ ਹੋ ਰਿਹਾ। ਇਹ ਬਰਾਮਦਗੀ ਹੈ ਤੇ ਯੁੱਧ ਨਸ਼ਿਆਂ ਵਿਰੁੱਧ ਹੈ। Globalpunjabtv ਵੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਸੀਂ ਵੇਖ ਰਹੇ ਹੋ Global Punjabtv. ਮੈਂ ਲੈ ਕੇ ਹਾਜ਼ਰ ਹਾਂ ਪ੍ਰੋਗਰਾਮ ਗਲੋਬਲ ਡਿਸਕਸ਼ਨ। ਗਰਮੀ, ਗਰਮੀ, ਤੋਬਾ ਤੋਬਾ ਤੋਬਾ, ਕਹਿਰ ਦੀ ਗਰਮੀ ਅੰਦਰ ਤੱਕ ਸਾੜਦੀ ਹੈ। ਲੂ ਇਸ ਕਦਰ ਚੱਲ ਰਹੀ ਹੈ ਤੇ ਤਪਸ ਇਸ ਕਦਰ ਹੈ, ਕੁਛ ਹੱਦ ਤੱਕ ਇਹ ਗਰਮੀ ਦਾ ਮਹੀਨਾ, ਇਸ ਦਿਨਾਂ ਦੇ ਵਿੱਚ ਉਹਦਾ ਅਸਰ, ਦੂਸਰਾ ਕੁਝ ਮਨੁੱਖ ਨੇ ਸਹੇੜੀਆਂ ਆਪਣੀਆਂ ਮੁਸੀਬਤਾਂ ਖੁਦ, ਰੁੱਖ ਵੱਢੋ, ਏਸੀ ਲਾਓ, ਹੈ ਨਾ, ਜੰਗਲ ਮੁਕਾਓ, ਪੈਸੇ ਜੋੜੋ, ਤੇ ਕਾਫੀ ਕੁਛ ਅਸੀਂ ਆਪ ਸਹੇੜਿਆ। ਪਰ ਜੋ ਗਰਮੀ ਲੁਧਿਆਣਾ 'ਚ ਹੈ, ਉਹਦਾ ਤਾਂ ਕਹਿੰਦੇ ਕੋਈ ਥਰਮਾਮੀਟਰ ਨਾਲ ਵੀ ਨਹੀਂ ਨਾਪੀ ਜਾ ਸਕਦੀ। ਵੈਸੇ ਸਮਰਾਲੇ ਤੋਂ ਲੈ ਕੇ ਲੁਧਿਆਣੇ ਖੇਤਰ 'ਚ 45 ਤੋਂ 46 ਡਿਗਰੀ ਤਾਪਮਾਨ ਦੱਸਿਆ ਜਾ ਰਿਹਾ। ਕਹਿੰਦੇ ਸਭ ਤੋਂ ਵੱਧ ਗਰਮ ਇਸ ਮੌਕੇ ਪੰਜਾਬ 'ਚ ਸਮਰਾਲਾ ਖੇਤਰ ਦੱਸਿਆ ਜਾ ਰਿਹਾ, 46 ਡਿਗਰੀ ਤੱਕ ਤਾਪਮਾਨ ਜਾ ਰਿਹਾ ਤੇ ਲੁਧਿਆਣਾ 'ਚ ਵੀ 45 ਡਿਗਰੀ। ਇਸੇ ਤਰ੍ਹਾਂ ਅੰਮ੍ਰਿਤਸਰ 'ਚ ਵੀ 44 ਡਿਗਰੀ, ਬਠਿੰਡਾ 'ਚ ਵੀ 44 ਡਿਗਰੀ ਤੇ ਪਾਰਾ 45 ਡਿਗਰੀ ਦੇ ਲਗਭਗ ਹੈ। ਚੰਡੀਗੜ੍ਹ 'ਚ ਵੀ 44 ਤੇ ਹੈ। ਸੋ ਪੂਰੇ ਪੰਜਾਬ 'ਚ ਐਵਰੇਜ 44-45 ਡਿਗਰੀ ਤਾਪਮਾਨ ਚੱਲ ਰਿਹਾ ਤੇ ਲੁਧਿਆਣਾ 46 ਡਿਗਰੀ ਤੱਕ ਜਾ ਰਿਹਾ, ਸਮਰਾਲਾ 46 ਡਿਗਰੀ ਤੱਕ ਜਾ ਰਿਹਾ। ਸੋ ਲੁਧਿਆਣੇ ਦਾ ਅਸਰ ਗਰਮੀ ਦਾ ਜਿਮਨੀ ਚੋਣ ਵੀ ਹੈ। ਚਲੋ, ਜਿਮਨੀ ਚੋਣ 'ਚ ਕਾਫੀ ਅਖਾੜਾ ਭਖ ਗਿਆ, ਲੈ ਦੇ ਕੇ ਹੁਣ 7 ਦਿਨ ਬਚੇ ਨੇ। 19 ਤਰੀਕ ਨੂੰ ਵੋਟਾਂ ਨੇ, 17 ਤਰੀਕ ਸ਼ਾਮ ਨੂੰ 5 ਵਜੇ ਚੋਣ ਪ੍ਰਚਾਰ ਬੰਦ ਹੋ ਜਾਣਾ। ਤੇ ਅੱਜ ਜੀ ਇੰਡਸਟਰੀ ਪੋਰਟਲ ਜਾਰੀ ਕਰਤਾ ਜੀ, 45 ਦਿਨਾਂ 'ਚ ਲਾਓ ਜੀ, ਇਹਦੇ ਤੇ ਜਾਣਕਾਰੀ ਪਾਓ ਤੇ ਫੈਕਟਰੀ ਖੋਲੋ ਜੀ, ਇੰਡਸਟਰੀ ਲਾਓ ਜੀ, ਸਾਰਾ ਕੁਝ ਆਸਾਨ ਕਰਤਾ। ਇਹ ਦਾਅਵੇ ਵਾਅਦੇ ਬਾਦਲਾਂ ਦੇ ਟਾਈਮ ਵੀ, ਕੈਪਟਨ ਦੇ ਟਾਈਮ ਵੀ ਖੂਬ ਸੁਣੇ, ਸਿੰਗਲ ਵਿੰਡੋ ਸਿਸਟਮ, ਜੇ ਉਹ। ਸੋ ਹੁਣ ਇੱਧਰ ਵੀ ਇੱਕ ਡਰਾਮਾ ਹੋ ਗਿਆ ਜੀ।
ਤੇ ਉਹ ਤੋਂ ਬਾਅਦ ਕਹਿੰਦੇ ਜੀ kejriwal ਜੀ ਨੇ ਰੁਖ ਲੁਧਿਆਣੇ ਦਾ ਕਰ ਲਿਆ ਤੇ bhagwantmann ਜੀ ਦੇ ਨਾਲ ਜਾਣਗੇ, ਸੱਗੀ ਨਾਲ ਪਰਾਂਦੇ ਤਾਂ ਬੱਝੇ ਨੇ ਇੱਥੇ। ਹੁਣ ਇਹਦੀ ਚਰਚਾ ਖੂਬ ਹੈ ਵੀ ਕਿ ਇਹ ਸਾਰਾ ਕੁਝ ਜੋ ਕੀਤਾ ਜਾ ਰਿਹਾ, ਚਾਹੇ ਕੈਬਨਿਟ ਦੀ ਬੈਠਕ ਦੇ ਵਿੱਚ ਉਹ ਲੇਬਰ ਲਾਅ ਦੇ ਹਵਾਲੇ ਨਾਲ ਨਿਯਮਾਵਲੀ ਬਣਾਈ ਗਈ, ਉਹ ਵੀ ਕਹਿੰਦੇ ਜੀ ਖੁਸ਼ ਕਰਨੇ ਆ ਅਸੀਂ ਵਪਾਰੀ, ਉਦਯੋਗ, ਦੁਕਾਨਦਾਰ। ਤੇ ਹੁਣ ਅੱਜ ਵਾਲਾ ਇਹ ਵੀ ਲਓ ਜੀ ਤੁਹਾਡੇ ਲਈ ਤਾਂ ਆਸਾਨ ਕਰਤਾ, ਜਿਹਨੇ ਵੀ ਆਉਣਾ 45 ਦਿਨਾਂ 'ਚ ਤੁਹਾਡਾ ਇੱਕੋ ਪੋਰਟਲ ਦੇ ਉੱਤੇ ਸਾਰਾ ਕੁਝ ਪਾ ਕੇ ਸਰਜਾ ਕਰਨਾ ਤੇ ਮਨਜ਼ੂਰੀ ਮਿਲ ਜੀ, ਖੋਲ੍ਹੋ ਜੀ ਇੰਡਸਟਰੀ, ਖੋਲ੍ਹੋ ਜੀ ਉਦਯੋਗ, ਲਾਓ ਜੀ ਫੈਕਟਰੀਆਂ। ਸੋ ਇਹ ਕੁੱਲ ਮਿਲਾ ਕੇ ਉਦਯੋਗਿਕ ਘਰਾਣੇ ਨੂੰ ਖੁਸ਼ ਕਰਨ ਦੀ ਇਹਨਾਂ ਦਿਨਾਂ 'ਚ ਕਵਾਇਦ ਹੈ। ਸੋ ਉਸ ਕਵਾਇਦ ਦੇ ਤਹਿਤ ਹੁਣ ਲੁਧਿਆਣਾ ਦਾ ਰੁਖ ਕਰ ਲਿਆ punjab ਸਰਕਾਰ ਨੇ ਤੇ ਹੁਣ 7 ਦਿਨ ਸਰਕਾਰ ਉੱਥੇ ਹੀ ਡੇਰੇ ਲਾਊਗੀ। ਹੁਣ ਇਹ ਦੇਖਣ ਵਾਲੀ ਗੱਲ ਹੋਊਗੀ ਕਿ ਇੱਥੋਂ ਕੀ ਸੰਜੀਵ ਅਰੋੜਾ ਨੂੰ ਜਿਤਾਉਣ 'ਚ ਕਾਮਯਾਬ ਹੁੰਦੇ ਨੇ ਜਾਂ ਨਹੀਂ, ਕਿਉਂਕਿ ਬੇਸ਼ੱਕ ਭਾਜਪਾ ਤੇ akalidal ਦੇ ਉਮੀਦਵਾਰ ਵੀ ਮੈਦਾਨ 'ਚ ਨੇ, ਬੇਸ਼ੱਕ ਸ਼੍ਰੋਮਣੀ akalidal Amritsar ਦਾ ਵੀ ਤੇ ਕੁਝ ਹੋਰ ਉਮੀਦਵਾਰ ਵੀ ਮੈਦਾਨ 'ਚ ਨੇ, ਪਰ ਲੁਧਿਆਣਾ ਪੱਛਮੀ ਦੇ ਇਹ ਗਰਮ ਹਵਾ ਦੇ ਬੁੱਲੇ ਦੱਸਦੇ ਨੇ ਕਿ ਬਈ ਸੇਕ ਤਾਂ ਆਹਮੋ ਸਾਹਮਣੇ ਦਾ ਹੋ ਗਿਆ। aamadmiparty ਦੀ ਲਾਟ congress ਨੂੰ ਫੂਕਣ ਨੂੰ ਫਿਰਦੀ ਹੈ ਤੇ congress ਵਾਲੀ ਲਾਟ ਇਹਨਾਂ ਨੂੰ ਸਾੜਨ ਨੂੰ ਫਿਰਦੀ ਹੈ। ਸੋ ਟਾਕਰਾ ਕਹਿੰਦੇ ਆਹਮੋ ਸਾਹਮਣੇ ਦਾ, ਮੁਕਾਬਲਾ aamadmiparty ਬਨਾਮ congress ਜਾਂ congress ਬਨਾਮ ਆਪ ਹੋ ਗਿਆ। ਤੇ ਜੇ ਸਥਿਤੀ ਹੈ ਤੇ ਕੀ ਸੱਤਾਧਾਰੀ ਧਿਰ ਲਈ ਕੋਈ ਚੁਣੌਤੀ ਹੋ ਸਕਦੀ ਹੈ, ਜਾਂ ਜਿਮਨੀ ਚੋਣ ਨੂੰ ਜਿਵੇਂ ਪਹਿਲਾਂ ਪਿਛਲੀ ਜਲੰਧਰ ਵਾਲੀ ਜਿੱਤੀ ਤੇ ਬਾਕੀ ਜਿੱਤੀ ਉਵੇਂ ਕੱਢ ਕੇ ਲੈ ਜਾਣਗੇ, ਜਾਂ ਫਿਰ ਸਿਮਰਨਜੀਤ ਮਾਨ ਵਾਲਾ ਕੰਮ ਲੋਕ ਸਭਾ ਚੋਣ ਵਾਲਾ ਕੰਮ ਹੋ ਜਾਊਗਾ, ਇਸ ਲਈ ਇਹ ਵੀ ਚਰਚਾ ਹੈ। ਪਰ ਜੀ ਇਹ ਚੁਣਾਵੀ ਗਰਮੀ ਤੇ ਮੌਸਮ ਦੀ ਗਰਮੀ ਦੋਵਾਂ ਦਾ ਅਸਰ ਖੂਬ ਦਿਖ ਰਿਹਾ ਤੇ ਦੇਖਣ ਵਾਲੀ ਗੱਲ ਹੋਊਗੀ ਕਿ ਦੋਵਾਂ ਗਰਮੀਆਂ ਦਾ ਤਾਪ ਕਿਹੜੀ ਧਿਰ ਝੱਲ ਪਾਉਂਦੀ ਹੈ ਤੇ ਕਿਹੜੀ ਨਹੀਂ। ਮਸਲਾ ਬਹੁਤ ਗੰਭੀਰ ਹੈ ਜੀ। punjab 'ਚ ਕੋਈ ਵੱਡਾ ਆਰਥਿਕ ਸੰਕਟ ਖੜ੍ਹਾ ਹੋਣ ਜਾ ਰਿਹਾ। punjab ਸਰਕਾਰ ਦੇ ਲਈ ਸੂਬੇ ਨੂੰ ਚਲਾਉਣਾ ਕੋਈ ਵੱਡਾ ਚੁਣੌਤੀ ਭਰਿਆ ਕਾਰਜ ਹੋਣ ਜਾ ਰਿਹਾ। ਕੀ punjab ਸਰਕਾਰ ਆਰਥਿਕ ਆਪਦਾ 'ਚ ਫਸ ਗਈ ਹੈ? ਉਹਦੇ ਲਈ ਤਨਖਾਹਾਂ ਦੇਣੀਆਂ, ਭੱਤੇ ਦੇਣੇ, ਵਿਭਾਗੀ ਕੰਮਕਾਰ ਚਲਾਉਣੇ ਇਸ ਸਮੇਂ ਬਹੁਤ ਮੁਸ਼ਕਲ ਭਰਿਆ ਕਾਰਜ ਹੋ ਰਿਹਾ। ਸਾਰੇ ਸਵਾਲ ਮੈਂ ਇਸ ਲਈ ਕਰ ਰਿਹਾ ਕਿ punjab ਸਰਕਾਰ ਦੀ ਉਹ ਚਿੱਠੀ ਜਿਹੜੀ ਇੱਕ ਨਹੀਂ, ਦੋ ਨਹੀਂ, ਤਿੰਨ ਨਹੀਂ, ਚਾਰ ਨਹੀਂ, ਦਰਜਨ ਵਿਭਾਗਾਂ ਨੂੰ ਕੱਢੀ ਗਈ, 12 ਵਿਭਾਗਾਂ ਨੂੰ ਭੇਜੀ punjab ਸਰਕਾਰ ਦੀ ਚਿੱਠੀ ਕਹਿੰਦੀ ਹੈ ਕਿ ਜਿਵੇਂ ਅੱਗੇ ਨਾ ਤਾਰ ਭੇਜਦੇ ਹੁੰਦੇ ਸੀ ਡਾਕਖਾਨੇ ਰਾਹੀਂ, ਐਮਰਜੈਂਸੀ ਵਰਗੀ ਹੁੰਦੀ ਸੀ, ਤਾਰ ਮਿਲਦਿਆਂ ਹੀ ਸੂਚਿਤ ਕਰਨਾ, ਤਾਰ ਮਿਲਦਿਆਂ ਹੀ ਤੁਰ ਪੈਣਾ, ਆਹ ਹੋ ਗਿਆ, ਐਂ ਹੋ ਗਿਆ। ਇਹ ਉਸ ਤਰ੍ਹਾਂ ਦੀ ਵਿਭਾਗੀ ਚਿੱਠੀ ਪੰਜਾਬ ਸਰਕਾਰ ਵੱਲੋਂ, ਵਿੱਤ ਵਿਭਾਗ ਵੱਲੋਂ ਪੰਜਾਬ ਦੇ 12 ਵਿਭਾਗਾਂ ਨੂੰ ਕੱਢੀ ਗਈ ਹੈ, ਜਿਸ 'ਚ ਕਿਹਾ ਗਿਆ ਕਿ ਚਿੱਠੀ ਮਿਲਦਿਆਂ ਹੀ ਸਾਰੇ ਪੈਸੇ ਵਾਪਸ ਭੇਜ ਦੇਣਾ। ਬਿਲਕੁਲ ਜੀ, ਪੰਜਾਬ ਦੇ ਅਹਿਮ 12 ਵਿਭਾਗਾਂ ਨੂੰ ਜਾਰੀ ਹੋਇਆ ਬਜਟ, ਜਾਰੀ ਹੋਇਆ ਫੰਡ ਸਰਕਾਰੀ ਖਜ਼ਾਨੇ 'ਚ ਵਾਪਸ ਬੁਲਾ ਲਿਆ ਗਿਆ, ਵਾਪਸ ਲੈ ਲਿਆ ਗਿਆ, ਤੁਰੰਤ ਮੋੜਨ ਦੀ ਹਦਾਇਤ ਕਰ ਦਿੱਤੀ ਗਈ ਹੈ। ਬਿਨ ਖਰਚਿਆ ਪੈਸਾ ਹਰ ਹਾਲ 'ਚ ਵਾਪਸ ਭੇਜਿਆ ਜਾਵੇ। ਇਹ ਹੁਣ ਕੀ ਕੋਈ ਵੱਡੀ ਯੋਜਨਾ ਐਲਾਨਣੀ ਹੈ ਜਾਂ ਕੁਝ ਲੁਕੋਇਆ ਜਾ ਰਿਹਾ ਪੰਜਾਬੀਆਂ ਤੋਂ, ਪੰਜਾਬ ਵਾਸੀਆਂ ਤੋਂ ਆਰਥਿਕ ਸੰਕਟ ਨੂੰ ਲੁਕੋਇਆ ਜਾ ਰਿਹਾ ਕਿ ਕਿਸੇ ਤਰ੍ਹਾਂ 19 ਜੂਨ ਨੂੰ ਵੋਟਾਂ ਪੈ ਜਾਣ ਤੇ ਫਿਰ ਦੇਖਾਂਗੇ। ਇਸੇ ਲਈ ਕਿਹਾ ਗਿਆ ਵਿਭਾਗਾਂ ਨੂੰ ਕਿ ਹਫ਼ਤੇ ਖੰਡ ਦੀ ਮੁਸ਼ਕਲ ਹੈ, ਤੁਹਾਨੂੰ ਵਾਪਸ ਕਰ ਦਿੱਤਾ ਜਾਊਗਾ। ਇਹ ਹਫ਼ਤੇ 10 ਦਿਨ ਵਾਲਾ ਮਸਲਾ ਜਾਂ ਸਿਰਫ 19 ਜੂਨ ਲੰਘਾਉਣ ਵਾਲਾ ਮਸਲਾ, ਪਰ ਪੰਜਾਬ ਦੇ ਸਿਰ ਤੇ ਵੱਡਾ ਆਰਥਿਕ ਸੰਕਟ ਖੜ੍ਹਾ ਹੋਣ ਜਾ ਰਿਹਾ। 16,000 ਕਰੋੜ ਦਾ ਕਰਜ਼ਾ ਕਟੌਤੀ ਕੇਂਦਰ ਕਰ ਚੁੱਕਿਆ। ਜਿਹੜੀ ਸਾਡੀ ਸਾਲਾਨਾ ਲਿਮਟ ਹੈ, ਹਰ ਸਾਲ ਪੰਜਾਬ ਨੂੰ ਜਿੰਨੀ ਲਿਮਟ ਮਨਜ਼ੂਰ ਹੁੰਦੀ ਹੈ ਕਰਜ਼ਾ ਲੈਣ ਦੀ, ਉਹ ਚੋਂ 16,000 ਕਰੋੜ ਦੀ ਕਟੌਤੀ ਕਰਤੀ ਕੇਂਦਰ ਨੇ। ਪੇਂਡੂ ਵਿਕਾਸ ਫੰਡ ਸਾਡਾ 7000 ਕਰੋੜ ਵੈਸੇ ਰੋਕਿਆ ਆ, ਵੈਸੇ ਸਿਹਤ ਵਾਲਾ, ਸਿੱਖਿਆ ਵਾਲਾ, ਕਿੰਨੀਆਂ ਹੀ ਇਹਨਾਂ ਦੇ ਉੱਤੇ ਲਾਲ ਨਿਸ਼ਾਨ ਲੱਗ ਜਾਂਦੇ ਨੇ ਤੇ ਫੰਡ ਰਿਲੀਜ਼ ਨਹੀਂ ਹੁੰਦਾ। ਪਰ ਹੁਣ ਕਰਜ਼ੇ ਦੀ ਲਿਮਟ ਦੇ ਵਿੱਚ ਵੀ 16,000 ਕਰੋੜ ਦੀ ਕਟੌਤੀ ਹੋਈ ਹੈ। ਉਸ ਦੀ ਪੂਰਤੀ ਦੇ ਲਈ ਕੀ ਆਹ ਢੰਗ ਤਰੀਕਾ ਅਪਣਾਇਆ ਗਿਆ ਕਿ ਜਿਹੜਾ 1 ਅਪ੍ਰੈਲ 2025 ਤੋਂ ਬਜਟ ਅਲਾਟ ਹੋਇਆ ਕਿ ਜੀ ਆਹ ਬਜਟ ਤੁਹਾਨੂੰ ਅਲਾਟ ਕੀਤਾ ਜਾਂਦਾ ਹੈ, ਕਿ ਇਸ ਅਲਾਟ ਬਜਟ ਦੇ ਤਹਿਤ ਤੁਸੀਂ ਇਹ ਫੰਡ ਰਿਲੀਜ਼ ਕੀਤੇ ਜਾਂਦੇ ਨੇ ਵਿਭਾਗਾਂ ਨੂੰ। ਅਜੇ ਅਪ੍ਰੈਲ ਮਹੀਨਾ ਤੇ ਮਈ ਮਹੀਨਾ, 2 ਮਹੀਨੇ ਲੰਘੇ ਨੇ, ਤੀਏ ਮਹੀਨੇ ਦੇ 10 ਦਿਨ ਹੋਏ ਨੇ। 2 ਮਹੀਨੇ 10 ਦਿਨਾਂ ਬਾਅਦ ਹੀ ਜੇਕਰ ਆਰਥਿਕ ਸਥਿਤੀ ਇਹ ਹੋ ਗਈ ਕਿ ਤਨਖਾਹਾਂ, ਭੱਤੇ, ਕੰਮਕਾਰ ਚਲਾਉਣਾ ਹੈ ਨਾ, ਇਹ ਸਾਰਾ ਕੁਝ ਰੁਕ ਗਿਆ, ਇਸ ਲਈ ਵਿਭਾਗਾਂ ਨੂੰ ਦਿੱਤਾ ਹੋਇਆ ਫੰਡ ਇਹ ਵਾਪਸ ਬੁਲਾ ਲਓ, ਤੇ ਫਿਰ ਭਾਈ ਬਾਕੀ 10 ਮਹੀਨੇ ਕਿਵੇਂ ਲੰਘਾਉਣੇ ਆ ਜੇ? ਸੋ 9 ਮਹੀਨੇ 20 ਦਿਨ ਸਿੱਧੇ ਪਏ ਨੇ, ਉਹ ਕਿਵੇਂ ਟਪਾਉਣੇ ਆ? ਸਾਲ ਪੂਰਾ ਲਗਭਗ ਪਿਆ ਸਾਡੇ ਮੂਹਰੇ, ਚੁਣੌਤੀ ਹੈ। ਤਾਂ ਸਾਲਾਨਾ ਜਿਹੜਾ ਸਾਨੂੰ ਕਰਜ਼ੇ ਦੀ ਲਿਮਟ ਦਾ ਫਾਰਮੂਲਾ ਹੈ, ਉਹ ਕਹਿੰਦੇ ਜੀ 48,000 ਕਰੋੜ ਹੈ। 48,000 ਕਰੋੜ ਚੋਂ 24,000 ਸਿੱਧਾ ਸਾਡਾ ਜਿਹੜਾ ਵਿਆਜ ਹੈ ਕਰਜ਼ੇ ਦਾ, ਉਹ ਚਲਾ ਜਾਂਦਾ ਤੇ ਪਿੱਛੇ 24,000 ਕਰੋੜ ਬਚਿਆ। ਜੇ ਉਹਦੇ ਵਿੱਚੋਂ ਵੀ 16,000 ਕਰੋੜ ਦੀ ਕਟੌਤੀ ਹੈ, ਫਿਰ ਸਾਲ ਕਿਵੇਂ ਲੰਘੂਗਾ? ਮੂਲ ਵੀ ਤਾਰਨਾ ਹੋਊਗਾ, ਤਨਖਾਹ ਵੀ ਦੇਣੀ ਹੈ, ਭੱਤੇ ਵੀ ਦੇਣੇ ਆ, ਚੌਪਰ ਚੁੱਪਰ ਵੀ ਉਡਾਉਣਾ ਹੈ। ਤਾਂ ਵੱਡਾ ਸਵਾਲ ਹੈ। ਇਸੇ ਲਈ ਇਸ ਮਹੀਨੇ ਦੇ ਕੇਂਦਰੀ ਕਰਜ਼ੇ ਵਾਲੀ ਲਿਮਟ ਤੋਂ ਇਲਾਵਾ 1000 ਕਰੋੜ ਹੋਰ ਵੱਖਰਾ ਕਰਜ਼ਾ ਲੈਣ ਦੀ ਕਵਾਇਦ ਵਿੱਢੀ ਗਈ ਹੈ। 48,000 ਕਰੋੜ ਦਾ ਤਾਂ ਹਿਸਾਬ ਸਿੱਧਾ ਹੀ ਪਤਾ, ਆਪਾਂ ਪਹਿਲਾਂ ਹੀ ਗੱਲ ਕਰਦੇ ਹਾਂ ਕਿ 4000 ਤੋਂ 4200 ਕਰੋੜ ਪੰਜਾਬ ਸਰਕਾਰ ਹਰ ਮਹੀਨੇ ਕਰਜ਼ਾ ਲੈ ਰਹੀ ਹੈ ਤੇ ਐਵਰੇਜ 4000 ਕਰੋੜ ਦੀ ਬਣਦੀ ਹੈ। ਅਖੀਰਲੇ ਮਹੀਨੇ ਜਾ ਕੇ ਦਿੱਕਤ ਹੋ ਜਾਂਦੀ ਹੈ ਅਕਸਰ। ਇਹ ਕੈਪਟਨ ਦੇ ਟਾਈਮ ਵੀ ਮੁਸ਼ਕਲਾਂ ਆਉਂਦੀਆਂ ਰਹੀਆਂ, ਬਾਦਲਾਂ ਦੇ ਟਾਈਮ ਵੀ ਮੁਸ਼ਕਲਾਂ ਆਉਂਦੀਆਂ ਰਹੀਆਂ ਤੇ ਕਰਜ਼ਾ ਉਹਨਾਂ ਦੀ ਆ ਦਿੱਤਾ ਹੋਇਆ ਹੀ ਇਹ ਨਤੀਜਾ ਹੈ ਕਿ ਇੰਨਾ ਕਰਜ਼ਾ ਚੜ੍ਹਾਤਾ ਕਿ ਮੌਜੂਦਾ ਸਰਕਾਰ ਦਾ ਅੱਧੇ ਕਰਜ਼ੇ 'ਚੋਂ ਤਾਂ ਵਿਆਜ ਹੀ ਜਾ ਰਿਹਾ। ਪਰ ਇਹਨਾਂ ਨੇ ਵੀ ਉਸ ਕਰਜ਼ੇ ਨੂੰ ਘਟਾਉਣ ਦੀ ਕੋਈ ਕਵਾਇਦ ਨਹੀਂ ਕੀਤੀ, ਆਪਣੇ ਖਰਚੇ ਘਟਾਉਣ ਦੀ ਕਵਾਇਦ ਨਹੀਂ ਕੀਤੀ, ਕੋਈ ਬੱਚਤ ਦਾ ਰਾਹ ਕੱਢਣ ਦੀ ਕੋਸ਼ਿਸ਼ ਵੀ ਨਹੀਂ ਕੀਤੀ ਤੇ ਉਲਟਾ ਕਰਜ਼ੇ ਦੀ ਲਿਮਟ ਹੋਰ ਵਧਾਈ ਗਈ। ਸੋ ਇਸ ਸਥਿਤੀ ਦੇ ਵਿੱਚ ਪੰਜਾਬ ਅੱਜ ਕੀ ਵੱਡੇ ਆਰਥਿਕ ਸੰਕਟ 'ਚ ਫਸ ਗਿਆ? ਸਵਾਲ ਤਾਂ ਇੱਥੋਂ ਆ ਕੇ ਖੜ੍ਹਾ ਹੋਇਆ। ਹਾਂ, ਠੀਕ ਹੈ, ਤੁਸੀਂ ਮਨ ਆਈਆਂ ਕਰਨੀਆਂ ਕਰੋ, ਤੁਹਾਨੂੰ ਲੱਗਦਾ ਕਿ ਜ਼ਮੀਨਾਂ ਐਕਵਾਇਰ ਕਰਨ ਨਾਲ ਮਸਲਾ ਹੱਲ ਹੋ ਜਾਊਗਾ, ਆ ਲੈ ਲਓ ਜੀ, ਇੱਥੇ ਵੀ ਨਾ 19 ਸਾਈਟਾਂ ਤੁਸੀਂ ਤੈਅ ਕਰ ਲਈਆਂ, ਹੁਣ ਆ ਮੋਹਾਲੀ 'ਚ ਫਿਰ 6500 ਏਕੜ ਦੇ ਕਰੀਬ ਜ਼ਮੀਨ ਐਕਵਾਇਰ ਕਰਨ ਦਾ ਹੁਕਮ ਹੋ ਗਿਆ ਜੀ, ਅਗਲੇ 2 ਮਹੀਨੇ 'ਚ ਕੰਮ ਮੁਕੰਮਲ ਹੋ ਜੂ। ਮਤਲਬ ਐਦਾਂ ਖਜ਼ਾਨੇ 'ਚ ਪੈਸਾ ਲਿਆਉਣਾ ਜਾਂ ਫਿਰ ਇਸ ਦੀ ਆੜ ਦੇ ਵਿੱਚ ਰਾਜਨੀਤਿਕ ਧਿਰਾਂ ਦਾ, ਪ੍ਰਸ਼ਾਸਨਿਕ ਧਿਰਾਂ ਦਾ, ਸਿਵਲ ਤੇ ਪੁਲਿਸ ਤੰਤਰ ਦਾ, ਹੋਰ ਜੁਡੀਸ਼ੀਅਲ ਵਾਲੇ ਵੱਡੇ ਘਰਾਣਿਆਂ ਦਾ, ਬੜੇ ਲੋਕਾਂ ਦਾ, ਇੰਡਸਟਰੀਲਿਸਟਾਂ ਦਾ, ਕਿਹਦਾ ਕਿਹਦਾ ਪੈਸਾ ਕਾਲੇ ਤੋਂ ਚਿੱਟਾ ਕਰਾਉਣਾ ਇਸ ਦੇ ਤਹਿਤ। ਇਸ ਸਮੇਂ ਕਹਿੰਦੇ ਕਿ ਇਹ ਜਿਹੜੀ ਇੰਡਸਟਰੀ ਖੜ੍ਹੀ ਹੋਈ ਹੈ ਨਾ ਸਾਡੇ, ਜ਼ਮੀਨਾਂ ਖਰੀਦੋ ਫਰੋਖਤ ਵਾਲੀ, ਪ੍ਰਾਪਰਟੀ ਡੀਲਰ ਵਾਲੀ, ਹੈ ਨਾ, ਲੈਂਡ ਮਾਫੀਏ ਵਾਲੀ, ਕਹਿੰਦੇ ਇੱਥੇ ਹੀ ਸਾਰਾ ਕੁਝ ਹੈ ਪ੍ਰਾਪਰਟੀ ਦੇ ਧੰਦੇ 'ਚ, ਇੱਥੇ ਹੀ ਸਾਰਾ ਕੁਝ ਬਲੈਕ ਤੋਂ ਚਿੱਟਾ, ਚਿੱਟੇ ਤੋਂ ਕਾਲਾ, ਕਾਲੇ ਤੋਂ ਚਿੱਟਾ, ਇਹ ਸਾਰਾ ਕੁਝ ਇੱਥੇ ਹੁੰਦਾ। ਕੀ ਉਸ ਧੰਦੇ ਲਈ ਹੈ ਤੇ ਜਾਂ 2027 ਦੀਆਂ ਚੋਣਾਂ ਲਈ ਪਾਰਟੀ ਪੱਧਰ ਤੇ ਕੁਝ ਇਕੱਠਾ ਕਰ ਲਈਏ? ਸਾਰੇ ਸਵਾਲ ਖੜ੍ਹੇ ਨੇ, ਪਰ ਇਹਨਾਂ ਸਵਾਲਾਂ ਦੇ ਵਿੱਚ ਇਹ ਸਵਾਲ ਨੇ ਵੱਡਾ ਪਹਿਲੂ ਖੜ੍ਹਾ ਕਰ ਦਿੱਤਾ ਕਿ ਜਿੱਥੇ ਲਿਆ ਕੇ ਪੰਜਾਬ ਨੂੰ ਰੱਖਿਆ ਗਿਆ, ਤਨਖਾਹਾਂ ਦੇਣੀਆਂ ਵੀ ਮੁਸ਼ਕਲ ਹੋ ਗਈਆਂ, ਸਮਾਜਿਕ ਸੁਰੱਖਿਆ ਵਾਲੀਆਂ ਤਨਖਾਹਾਂ, ਪੈਨਸ਼ਨਾਂ ਦੇਣੀਆਂ ਮੁਸ਼ਕਲ ਹੋ ਗਈਆਂ, ਆਮ ਪੈਨਸ਼ਨਾਂ ਦੇਣੀਆਂ ਮੁਸ਼ਕਲ ਹੋ ਗਈਆਂ, ਬਿਜਲੀ ਸਬਸਿਡੀ ਵਾਲਾ ਮਸਲਾ ਫਸਿਆ ਹੈ, ਹੈ ਨਾ, ਅਜੇ ਬੀਬੀਆਂ ਨੂੰ 1000 ਰੁਪਇਆ ਦੇਣ ਦਾ ਵਾਅਦਾ ਪਿਆ ਹੈ। ਤੇ ਅਸੀਂ ਅੱਜ ਦੀ ਤਰੀਕ 'ਚ ਇਹ ਵਿੱਤੀ ਵਰ੍ਹਾ ਮੁੱਕਣ ਤੱਕ 4.25 ਲੱਖ ਕਰੋੜ ਦੇ ਕਰਜ਼ਈ ਹੋਵਾਂਗੇ। ਅੱਜ ਅਸੀਂ 4 ਲੱਖ 10-12 ਹਜ਼ਾਰ ਕਰੋੜ ਤੋਂ ਉੱਪਰ ਦੇ ਕਰਜ਼ਈ ਹਾਂ ਤੇ 4.25 ਲੱਖ ਕਰੋੜ ਦੇ ਕਰਜ਼ਈ ਹੋ ਜਾਣਾ।
ਤੇ ਹਿਸਾਬ ਲਾ ਲਓ ਕਿ ਜਾਣੀ ਕਿੱਥੇ ਸਥਿਤੀ ਪੰਜਾਬ ਦੀ। ਇਸ ਹਾਲਾਤ ਦੇ ਵਿੱਚ ਇਹ ਸਵਾਲ ਬਹੁਤ ਅਹਿਮ ਹੋ ਗਿਆ ਕਿ ਕੀ ਪੰਜਾਬ ਦੇ ਵਿੱਚ ਆਰਥਿਕ ਆਪਦਾ ਨੇ ਹਮਲਾ ਕਰ ਦਿੱਤਾ, ਜਿਸ 'ਚੋਂ ਨਿਜਾਤ ਪਾਉਣਾ ਹੁਣ ਮੁਸ਼ਕਲ ਭਰਿਆ ਨਜ਼ਰ ਆਉਂਦਾ, ਤੇ ਇਸੇ ਲਈ ਫਿਰ ਇਹ ਰਾਹ ਚੁਣਿਆ ਜਾ ਰਿਹਾ। ਇਹ ਸਵਾਲ ਵੱਡਾ ਵੱਡਾ ਸਵਾਲ ਤਾਂ ਨਸ਼ਿਆਂ ਵਾਲਾ ਵੀ ਹੈ ਜੀ। ਆਪਾਂ ਲਗਾਤਾਰ ਨਸ਼ਿਆਂ ਦੇ ਮਾਮਲੇ ਤੇ ਸਰਕਾਰਾਂ ਬਦਲਦੀਆਂ ਰਹੀਆਂ, ਪਰ ਆਪਾਂ ਇਸ ਨੁਕਤੇ ਤੇ ਗੱਲ ਕਰਦੇ ਆ ਰਹੇ ਹਾਂ। akalidal ਦੀ ਸਰਕਾਰ ਨੂੰ ਸੱਤਾ ਚੋਂ ਬਾਹਰ ਕਰਨ ਦੇ ਲਈ ਕੈਪਟਨ ਅਮਰਿੰਦਰ ਸਿੰਘ ਨੇ ਗੁਰੂ ਘਰ ਕੰਨੀ ਨੂੰ ਮੂੰਹ ਕਰਕੇ 4 ਹਫ਼ਤਿਆਂ 'ਚ ਨਸ਼ਾ ਮੁਕਾਉਣ ਦੇ ਵਾਅਦੇ ਕੀਤੇ, ਗੁਟਕਾ ਸਾਹਿਬ ਤੇ ਹੱਥ ਰੱਖੇ ਤੇ ਫਿਰ ਕਿਹਾ ਕਿ ਇੰਨੇ ਪਰਚੇ ਦਰਜ ਕਰਤੇ, ਇੰਨੇ ਬੰਦੇ ਅੰਦਰ ਕਰਤੇ, ਹੋਰ ਨਸ਼ੇ ਦਾ ਲੱਕ ਕਿਵੇਂ ਤੋੜਨਾ, ਤੋੜਤਾ ਜੀ। ਪਰ ਉਹਨਾਂ ਮਾਵਾਂ ਨੂੰ ਕਿਵੇਂ ਠਾਰ ਪਊਗੀ ਜਿਨ੍ਹਾਂ ਨੇ ਆਪਣੇ ਪੁੱਤ ਆਪਣੇ ਹੱਥੀਂ ਤੋਰੇ? ਉਹਨਾਂ ਬਜ਼ੁਰਗਾਂ ਨੂੰ ਕਿਵੇਂ ਧਰਵਾਸ ਆਊਗੀ ਜਿਨ੍ਹਾਂ ਨੇ ਸੋਚਿਆ ਸੀ ਕਿ ਸਾਡੇ ਮੁੰਡੇ ਸਾਨੂੰ ਆਖਰੀ ਵਿਦਾਈ ਦੇਣ ਲੱਗਿਆ ਮੋਢਾ ਦੇਣਗੇ, ਪਰ ਉਹ ਬਜ਼ੁਰਗ ਮੋਢੇ ਪੁੱਤਾਂ ਦੀਆਂ ਲਾਸ਼ਾਂ ਸ਼ਮਸ਼ਾਨ ਘਾਟ ਨੂੰ ਢੋਂਦੇ ਰਹੇ। ਕਿਵੇਂ ਠਾਰ ਦੇਣਗੇ? ਤੇ ਉਹ ਫਿਰ ਇਹਦੇ ਉੱਤੇ ਮਰਹਮ ਲਾਉਣ ਦਾ ਦਮ ਭਰਿਆ kejriwal ਤੇ bhagwantmann ਨੇ ਕਿ 4 ਮਹੀਨੇ ਦੇ ਦਿਓ, ਸਰਕਾਰ ਬਣਦਿਆਂ ਹੀ 4 ਮਹੀਨਿਆਂ 'ਚ ਪੰਜਾਬ 'ਚੋਂ ਨਸ਼ਾ ਮੁਕਾ ਦਿਆਂਗੇ। 3.5 ਸਾਲ ਹੋਣ ਨੂੰ ਆਏ ਤੇ ਕਹਿੰਦੇ ਜੀ ਯੁੱਧ ਨਸ਼ਿਆਂ ਵਿਰੁੱਧ ਦਾ, ਘਰ ਢਾਤੇ ਜੀ, ਬੁਲਡੋਜ਼ਰ ਫੇਰਤਾ ਜੀ, ਆ ਤੋੜਤਾ ਜੀ, ਕੰਮ ਮੁਕਾਤਾ ਜੀ, ਲਓ ਜੀ ਅਸਾਂ 16,000 ਤਸਕਰ ਅੰਦਰ ਦੇਤਾ ਜੀ ਚੱਕ ਕੇ ਆ ਮਾਰਚ, ਅਪ੍ਰੈਲ, ਮਈ, ਜੂਨ 4 ਮਹੀਨਿਆਂ 'ਚ। ਤੇ ਜੇ 16,000 ਤੋਂ ਉੱਪਰ ਤਸਕਰ ਅੰਦਰ ਦਿੱਤਾ ਹੋਵੇ ਤੇ ਫਿਰ ਤਾਂ ਬੱਲੇ ਬੱਲੇ ਹੋਵੇ, ਫਿਰ ਤਾਂ ਕੰਮ ਮੁੱਕਿਆ ਹੋਵੇ। ਆ ਡੀਜੀਪੀ ਸਾਹਿਬ ਕਹਿ ਰਹੇ ਸੀਗੇ ਅਸੀਂ ਲੰਘੇ 3 ਮਹੀਨਿਆਂ 'ਚ 14,734 ਹੈ ਨਾ ਤਸਕਰ ਫੜ ਲਏ ਜੀ। ਹੁਣ 1 ਮਾਰਚ ਤੋਂ ਲੈ ਕੇ ਹੁਣ ਤੱਕ 16,492, ਕਰੀਬ ਕਰੀਬ 16,500 ਕਹਿੰਦੇ ਜੀ ਤਸਕਰ ਫੜ ਲਏ। ਜੇ ਇਦਾਂ ਹੀ ਤਸਕਰ ਫੜ ਲਏ ਫਿਰ ਨਸ਼ਾ ਕਿਉਂ ਨਹੀਂ ਮੁੱਕਿਆ? ਫਿਰ ਆਪਾਂ ਇਸ ਪਹਿਲੂ ਤੇ ਵੀ ਗੱਲ ਕਰ ਰਹੇ ਸੀ ਕਿ ਨਸ਼ੇ ਨੇ ਪੈਰ ਕਿਵੇਂ ਪਸਾਰੇ ਨੇ। ਉਹਦਾ ਇਹ ਦਿਖਦਾ ਕਿ 2022 ਜਦੋਂ aamadmiparty ਸਰਕਾਰ ਆਈ ਤਾਂ ਉਹ ਮੁਫਤ ਵਾਲੀ ਗੋਲੀ ਕਹਿੰਦੇ ਜੀ ਉਹਦੇ ਤੇ 1 ਲੱਖ ਤੋਂ ਵੱਧ ਬੰਦਾ, 1,05,000 ਬੰਦਾ ਲੱਗਿਆ ਸੀ ਤੇ ਅੱਜ ਦੀ ਤਰੀਕ 'ਚ ਉਹਦੇ ਉੱਪਰ 3 ਲੱਖ ਤੋਂ ਉੱਪਰ ਬੰਦਾ ਲੱਗਿਆ। ਆ ਜਨਵਰੀ 2025 ਚ 88 ਲੱਖ ਗੋਲੀ ਇੱਕ ਮਹੀਨੇ ਚ ਲੱਗਦੀ ਸੀ, ਹੁਣ 91 ਲੱਖ ਤੋਂ ਉੱਪਰ ਲੱਗ ਰਹੀ ਹੈ, 1 ਕਰੋੜ ਨੂੰ ਜਾ ਢੁੱਕੀ ਆ। ਤੇ ਨਸ਼ਾ ਛੁਡਾਊ ਕੇਂਦਰ ਨਸ਼ਾ ਵੇਚਣ ਦੇ ਅੱਡੇ ਬਣਦੇ ਜਾ ਰਹੇ ਨੇ। ਕਰੇ ਤਾਂ ਕਰੇ ਕੀ? ਤੇ ਲੁੱਟ ਉਲਟੀ ਆ ਜੀ। ਨਸ਼ਾ ਛੁਡਾਉਣ ਦੇ ਲਈ ਪੁੱਤ ਵੀ ਉੱਥੇ ਬਣਾ ਆਇਆ ਉਹ ਤੇ ਨਾਲ ਲੱਖ ਰੁਪਈਆ ਵੀ ਮਹੀਨੇ ਦਾ ਫੜਾਇਆ, 35,000 40,000 ਤੋਂ ਲੈ ਕੇ 1 ਲੱਖ ਰੁਪਈਆ ਮਹੀਨਾ। ਇਹ ਸਭ ਦੇ ਦਰਮਿਆਨ ਇੱਕ ਨਵਾਂ ਪਹਿਲੂ ਉੱਭਰਿਆ।
ਚਰਨਜੀਤ ਭੁੱਲਰ ਹੋਰਾਂ ਦੀ ਇਹ ਰਿਪੋਰਟ ਜਿਹੜੀ ਪੰਜਾਬੀ ਟ੍ਰਿਬਿਊਨ ਦੀ ਟੀਮ ਨੇ ਥਾਣਿਆਂ ਦੇ ਕਾਗਜ਼ ਪੱਤਰ ਫਰੋਲ ਕੇ ਸਾਹਮਣੇ ਲਿਆਂਦੀ, ਉਹ ਦੱਸਦੀ ਆ ਕਿ ਵੀ ਇੱਕੋ ਤਰ੍ਹਾਂ ਦੀ ਇਬਾਰਤ ਲਿਖੀ ਜਾ ਰਹੀ ਆ ਨਸ਼ੇੜੀਆਂ ਨੂੰ ਫੜਨ ਲੱਗਿਆਂ। ਰਿਕਾਰਡ ਚੋਂ ਤਸਕਰਾਂ ਵਾਲੀ ਚ ਚੜ੍ਹਦੇ ਨੇ, ਗਿਣਤੀ ਚੋਂ ਇੱਧਰ ਆਉਂਦੇ ਨੇ ਕਿ ਇੰਨੇ ਤਸਕਰ ਫੜ ਲਏ, ਪਰ ਉਹ ਨਸ਼ੇੜੀ ਨੇ, ਨਸ਼ੇੜੀ ਵੀ ਹੈ ਜਾਂ ਨਹੀਂ ਇਹ ਵੀ ਹੁਣ ਪਤਾ ਨਹੀਂ, ਪਰ ਰਿਪੋਰਟ ਇਹ ਕਹਿੰਦੀ ਆ। ਤੁਹਾਨੂੰ ਚੇਤੇ ਆ ਕਿ ਪੰਜਾਬ 'ਚ ਜਦੋਂ ਉਸ 80-90 ਦੇ ਦਹਾਕੇ ਦੇ ਦੌਰ 'ਚ ਥਾਣਿਆਂ 'ਚ ਐਨਕਾਊਂਟਰਾਂ ਵਾਲੇ ਪਰਚੇ ਕੱਟੇ ਜਾਂਦੇ ਸੀ, ਲਗਭਗ ਇੱਕੋ ਤਰ੍ਹਾਂ ਦੀ ਇਬਾਰਤ ਲਿਖੀ ਜਾਂਦੀ ਸੀ। ਤੁਹਾਡੇ ਧਿਆਨ 'ਚ ਆ ਜਦੋਂ ਆ ਫੀਮ ਭੁੱਕੀ ਫੜੀ ਜਾਂਦੀ ਆ, ਫਿਰ ਇੱਕੋ ਤਰ੍ਹਾਂ ਦੀ ਇਬਾਰਤ ਕਿ ਮੁਖਬਰ ਨੇ ਖਬਰ ਦਿੱਤੀ, ਅਸੀਂ ਨਾਕਾ ਲਾਇਆ, ਨਾਕੇ ਤੇ ਸਾਹਮਣੇ ਤੋਂ ਇੱਕ ਬੰਦਾ ਸਾਈਕਲ ਤੇ ਆਉਂਦਾ ਦਿਖਿਆ, ਫਿਰ ਹੌਲੀ ਹੌਲੀ ਸਾਈਕਲ ਮੋਟਰਸਾਈਕਲ 'ਚ ਵੀ ਬਦਲਿਆ, ਹੈ ਨਾ, ਤੇ ਪੁਲਿਸ ਨੂੰ ਦੇਖ ਕੇ ਉਹਨੇ ਭੱਜਣ ਦੀ ਕੋਸ਼ਿਸ਼ ਕੀਤੀ, ਜਦੋਂ ਘੇਰਾਬੰਦੀ ਕੀਤੀ ਤਾਂ ਉਹਦਾ ਝੋਲਾ ਫੜਿਆ ਗਿਆ, ਕਿਤੇ ਭੱਜ ਗਿਆ ਬੰਦਾ, ਕਿਤੇ ਫੜ ਲਿਆ ਤੇ ਝੋਲੇ 'ਚੋਂ ਆਹ ਕੁਝ ਬਰਾਮਦ ਹੋਇਆ, ਲਓ ਜੀ ਹੋ ਗਈ ਕਾਰਵਾਈ। ਬਿਲਕੁਲ ਉਸੇ ਤਰ੍ਹਾਂ ਦੀ ਇਬਾਰਤ ਹੁਣ ਨਸ਼ਿਆਂ ਵਾਲੇ ਮਾਮਲੇ 'ਚ। ਇਹ ਹੈ ਯੁੱਧ ਨਸ਼ਿਆਂ ਵਿਰੁੱਧ, ਉਹਦੀ ਇਬਾਰਤ ਮੈਂ ਤੁਹਾਡੇ ਮੂਹਰੇ ਰੱਖ ਦਿੰਦਾ ਚਰਨਜੀਤ ਭੁੱਲਰ ਦੀ ਰਿਪੋਰਟ ਦੇ ਹਵਾਲੇ ਨਾਲ। ਕਹਿੰਦੇ ਜੀ, ਪੰਜਾਬ ਪੁਲਿਸ ਦਾ ਨਸ਼ਾ ਤਸਕਰੀ ਖਿਲਾਫ ਐਕਸ਼ਨ ਇੰਜ ਜਾਪਦਾ ਹੈ ਜਿਵੇਂ ਸਮੁੱਚੇ ਪੰਜਾਬ ਦੇ ਮੁਖਬਰਾਂ ਦੀ ਜਾਗ ਖੁੱਲ੍ਹ ਗਈ ਹੋਵੇ। ਯੁੱਧ ਨਸ਼ੇ ਵਿਰੁੱਧ ਮੁਹਿੰਮ ਦੀ ਕਾਮਯਾਬੀ 'ਚ ਮੁਖਬਰਾਂ ਦੀ ਭੂਮਿਕਾ ਕਮਾਲ ਦੀ ਜਾਪਦੀ ਹੈ। ਜਦੋਂ ਨਸ਼ਿਆਂ ਨੂੰ ਲੈ ਕੇ ਦਰਜ ਪੁਲਿਸ ਕੇਸਾਂ ਦੀ ਫਰੋਲਾ ਫਰਾਲੀ ਕੀਤੀ ਗਈ ਤਾਂ ਪੁਲਿਸ ਦੀ ਕਾਰਜਸ਼ੈਲੀ ਦਾ ਅਨੋਖਾ ਨਮੂਨਾ ਦੇਖਣ ਨੂੰ ਮਿਲਿਆ। ਚਾਹੇ ਨਸ਼ੇੜੀਆਂ ਖਿਲਾਫ ਪੰਜਾਬ ਦੇ ਕਿਸੇ ਵੀ ਕੋਨੇ 'ਚ ਕੇਸ ਦਰਜ ਹੋਇਆ ਹੋਵੇ, ਪਰ ਸਭ ਪੁਲਿਸ ਕੇਸਾਂ ਦੀ ਇਬਾਰਤ ਇੱਕੋ ਜਿਹੀ ਆ। ਪੰਜਾਬ ਪੁਲਿਸ ਕਹਿੰਦੀ ਹੈ ਕਿ 1 ਮਾਰਚ ਤੋਂ ਯੁੱਧ ਨਸ਼ੇ ਵਿਰੁੱਧ ਮੁਹਿੰਮ ਤਹਿਤ ਹੁਣ ਤੱਕ 16,492, ਲਗਭਗ 16,500 ਤਸਕਰ ਗ੍ਰਿਫਤਾਰ ਕੀਤੇ ਆ, ਜਿਸ ਦਾ ਮਤਲਬ ਹੈ ਕਿ ਰੋਜ਼ਾਨਾ ਕਹਿੰਦੇ ਔਸਤਨ 163 ਤਸਕਰ ਗ੍ਰਿਫਤਾਰ ਹੋ ਰਹੇ ਆ। ਇਹਨਾਂ ਕੇਸਾਂ 'ਚ ਹਜ਼ਾਰਾਂ ਨਸ਼ੇੜੀ ਵੀ ਸ਼ਾਮਲ ਨੇ, ਜਿਨ੍ਹਾਂ ਨੂੰ ਫੜ ਕੇ ਜੇਲ੍ਹ ਭੇਜਿਆ ਗਿਆ ਜਾਂ ਨਸ਼ਾ ਛੁਡਾਊ ਕੇਂਦਰਾਂ 'ਚ ਭਰਤੀ ਕਰਵਾਇਆ ਗਿਆ। ਪੰਜਾਬੀ ਟ੍ਰਿਬਿਊਨ ਵੱਲੋਂ ਵੱਖ-ਵੱਖ ਜ਼ਿਲ੍ਹਿਆਂ ਦੇ ਥਾਣੇ 'ਚ ਦਰਜ ਕੇਸਾਂ ਦੀ ਕੀਤੀ ਘੋਖ 'ਚ ਕਈ ਨੁਕਤੇ ਨਿਕਲੇ। ਫੜੇ ਨਸ਼ੇੜੀਆਂ ਤੋਂ ਐਨਡੀਪੀਐਸ ਐਕਟ ਦੀ ਧਾਰਾ 27/61/85 ਤਹਿਤ ਕੇਸ ਦਰਜ ਕੀਤੇ ਗਏ। ਇਹਨਾਂ ਕੇਸਾਂ 'ਚ ਨਸ਼ੇ ਦੀ ਕੋਈ ਰਿਕਵਰੀ ਨਹੀਂ ਹੋਈ। ਜਿਹੜੇ ਇਸ 27/61/85 ਦੇ ਤਹਿਤ ਕੇਸ ਦਰਜ ਹੋਏ, ਉਹ ਗਿਣਤੀ 'ਚ ਤਾਂ 16,492 'ਚ ਤਸਕਰਾਂ 'ਚ ਨੇ, ਪਰ ਇਹ ਫੜੇ ਗਏ ਤਸਕਰਾਂ ਤੋਂ ਰਿਕਵਰੀ ਕੋਈ ਨਹੀਂ ਕਹਿੰਦੇ। ਹੁਣ ਇਹ ਕਿਹੋ ਜਿਹੇ ਤਸਕਰ ਨੇ ਲਓ। ਬਹੁਤੇ ਕੇਸਾਂ 'ਚ ਮੁਖਬਰ ਦੀ ਇਤਲਾਹ ਤੇ ਪੁਲਿਸ ਪਾਰਟੀ ਨੇ ਛਾਪਾ ਮਾਰਿਆ। ਪੁਲਿਸ ਕੇਸਾਂ ਅਨੁਸਾਰ ਨਸ਼ੇੜੀ ਝਾੜੀਆਂ 'ਚ, ਖਾਲੀ ਪਲਾਟਾਂ 'ਚ, ਸੁੰਨੀਆਂ ਡਰੇਨਾਂ 'ਚ ਬੈਠੇ ਮਿਲੇ, ਜਿਨ੍ਹਾਂ ਕੋਲੋਂ ਪੁਲਿਸ ਨੇ 10-10 ਦੇ ਨੋਟ, ਲਾਈਟਰ ਤੇ ਸਿਲਵਰ ਪੇਪਰ ਬਰਾਮਦ ਕੀਤੇ। ਆਹ ਬਰਾਮਦਗੀ ਹੈ ਜੀ। ਹਾਂ ਲਓ, ਅੱਗੇ ਦੇਖੋ। ਉਹਨਾਂ ਨੇ ਦੋ ਤਿੰਨ ਪਿੰਡਾਂ ਦਾ ਚਰਨਜੀਤ ਭੁੱਲਰ ਹੋਰਾਂ ਨੇ ਹਵਾਲਾ ਦੇ ਕੇ ਤੇ ਦੋ ਤਿੰਨ ਪਿੰਡਾਂ ਦੇ ਥਾਣਿਆਂ ਦਾ, ਇਲਾਕੇ ਦੇ ਥਾਣਿਆਂ ਦਾ ਕਿਹਾ, ਦੇਖੋ ਜੀ, ਇਹੀ ਜਿਹੀਆਂ ਇਬਾਰਤ ਸਾਰੇ ਥਾਵਾਂ ਨੇ।
16,492 ਕੇਸਾਂ ਚੋਂ ਜਿਹੜੇ ਇਸ ਧਾਰਾਵਾਂ ਤਹਿਤ ਆਏ ਨੇ, ਜਿਹੜੇ ਅਸਲ 'ਚ ਤਾਂ ਮਤਲਬ ਕਹਿੰਦੇ ਨਸ਼ਾ ਛੁਡਾਊ ਕੇਂਦਰਾਂ ਜਾਂ ਜੇਲ੍ਹਾਂ 'ਚ ਭੇਜੇ ਨੇ ਜੀ, ਅਸਲ 'ਚ ਤਾਂ ਇਹ ਨਸ਼ੇ ਦੇ ਆਦੀ ਨੇ, ਉਹ ਵੀ ਪਤਾ ਨਹੀਂ ਹੈ ਜਾਂ ਨਹੀਂ ਹੈ, ਉਹੀ ਬੈਠੀ ਕੋਈ ਡਾਰ ਫੜ ਲਈ ਜਾਂ ਕਿਵੇਂ ਫੜ ਲਈ, ਕੀ ਹੈ ਇਹ ਤਾਂ ਰੱਬ ਜਾਣੇ ਹੁਣ, ਪਰ ਇਬਾਰਤ ਇਹ ਕਹਿੰਦੀ ਆ। ਚਾਟੀਵਿੰਡ ਥਾਣੇ 'ਚ 27 ਮਈ ਨੂੰ ਦਰਜ ਕੇਸ 'ਚ ਮੜ੍ਹੀਆਂ ਵਿੱਚ ਨੌਜਵਾਨ 10-10 ਰੁਪਏ ਦੇ ਨੋਟਾਂ ਨਾਲ ਧੂੰਆਂ ਖਿੱਚਦੇ ਫੜੇ ਗਏ। ਉਹਨਾਂ ਕੋਲੋਂ ਲਾਈਟਰ ਅਤੇ ਸਿਲਵਰ ਪੇਪਰ ਬਰਾਮਦ ਹੋਇਆ। ਹੁਣ ਇਹ 27 ਮਈ ਦੀ FIR। 28 ਮਈ ਨੂੰ ਮੱਤੇਵਾਲ ਥਾਣੇ 'ਚ ਦਰਜ ਕੇਸ ਅਨੁਸਾਰ ਪਿੰਡ ਝਾਮਕਾ ਨੇੜੇ ਝਾੜੀਆਂ ਵਿੱਚੋਂ ਵਿਅਕਤੀ ਫੜਿਆ ਗਿਆ, ਜਿਸ ਕੋਲੋਂ ਅੱਧ ਜਲਿਆ 10 ਰੁਪਏ ਦਾ ਨੋਟ, ਲਾਈਟਰ ਤੇ ਸਿਲਵਰ ਪੰਨੀ ਮਿਲੀ। ਹੋ ਗਿਆ ਜੀ ਨਸ਼ਾ ਤਸਕਰ ਗ੍ਰਿਫਤਾਰ। ਇਸੇ ਦਿਨ ਹੀ ਖਿਲਚੀਆਂ ਥਾਣੇ ਦੀ ਪਾਰਟੀ ਨੇ ਗਸ਼ਤ ਦੌਰਾਨ ਡਰੇਨ ਤੋਂ ਦੋ ਜਣੇ ਫੜੇ, ਜਿਨ੍ਹਾਂ ਕੋਲੋਂ 10 ਦਾ ਨੋਟ, ਲਾਈਟਰ ਤੇ ਸਿਲਵਰ ਪੇਪਰ ਬਰਾਮਦ ਹੋਇਆ। ਭਿੰਡੀ ਸੈਦਾਂ ਥਾਣੇ 'ਚ 29 ਮਈ ਨੂੰ ਦਰਜ ਕੇਸ 'ਚ ਪੁਲਿਸ ਨੇ ਪਿੰਡ ਬਜੀਦ ਦੇ ਬੰਦ ਪਏ ਸੂਏ ਵਿੱਚੋਂ ਦੋ ਮੁੰਡੇ ਫੜੇ, ਜਿਨ੍ਹਾਂ ਕੋਲੋਂ 10 ਦਾ ਨੋਟ, ਲਾਈਟਰ ਤੇ ਸਿਲਵਰ ਪੇਪਰ ਬਰਾਮਦ ਹੋਇਆ। ਕਿਸੇ ਵੀ ਕੇਸ 'ਚ ਨਸ਼ੇ ਦੀ ਬਰਾਮਦਗੀ ਨਹੀਂ ਹੋਈ। ਇਵੇਂ ਬਿਆਸ ਥਾਣੇ 'ਚ 28 ਮਈ ਨੂੰ ਦਰਜ ਕੇਸ ਅਨੁਸਾਰ ਪੁਲਿਸ ਪਾਰਟੀ ਨੇ ਝਾੜੀਆਂ 'ਚੋਂ ਦੋ ਨੌਜਵਾਨ ਫੜੇ, ਜਿਨ੍ਹਾਂ ਕੋਲੋਂ ਦੋ ਨੋਟ, ਲਾਈਟਰ ਤੇ ਸਿਲਵਰ ਪੇਪਰ ਮਿਲਿਆ। ਇਹ ਕੇਸ ਇੱਕ ਨਮੂਨਾ ਨੇ ਅਤੇ ਰੋਜ਼ਾਨਾ ਦਰਜ ਹੋ ਰਹੇ ਪੁਲਿਸ ਕੇਸਾਂ 'ਚ ਅਜਿਹੇ ਨਸ਼ੇੜੀਆਂ ਤੇ ਦਰਜ ਕੇਸ ਵੀ ਸ਼ਾਮਲ ਨੇ। ਫੌਜਦਾਰੀ ਕੇਸਾਂ ਦੇ ਮਾਹਿਰ ਵਕੀਲ ਰਜੇਸ਼ ਸ਼ਰਮਾ ਆਖਦੇ ਨੇ ਕਿ NDPS ਦੀ ਧਾਰਾ 27, 61, 85 ਤਹਿਤ ਦਰਜ ਕੇਸ ਜ਼ਮਾਨਤਯੋਗ ਹੁੰਦੇ ਨੇ। ਪੁਲਿਸ ਦੇ ਰਿਕਾਰਡ 'ਚ ਆ ਗਏ, ਫੜ ਲਏ ਜੀ, ਅੰਦਰ ਕਰ ਲਏ, ਬਾਅਦ 'ਚ ਜ਼ਮਾਨਤ ਤੇ ਛੁੱਟ ਗਏ। ਲਓ ਜੀ, ਇਦਾਂ ਯੁੱਧ ਨਸ਼ਿਆਂ ਵਿਰੁੱਧ ਹੋ ਗਿਆ। ਹੁਣ ਸਵਾਲ ਤਾਂ ਇਹ ਹੈ ਕਿ 10 ਦੇ ਨੋਟ ਤੋਂ ਉੱਪਰ ਨਹੀਂ ਵੱਧ ਹੋ ਰਿਹਾ। ਬਰਾਮਦ ਨੋਟ ਜਲਿਆ ਸੜਿਆ ਸਾਬਤ ਜਾਂ ਆ ਜੀ ਸਿਲਵਰ ਪੇਪਰ ਹੈ ਨਾ, ਜਾਂ ਜੀ ਲਾਈਟਰ, ਇਹ ਬਰਾਮਦ ਹੋ ਰਿਹਾ, ਇਹ ਬਰਾਮਦਗੀ ਆ ਤੇ ਇਹ ਯੁੱਧ ਨਸ਼ਿਆਂ ਵਿਰੁੱਧ ਹੈ। ਸਵਾਲ ਤਾਂ ਇਹ ਹੈ ਕਿ ਪੁਲਿਸ ਫਿਰ ਉਸ ਸਮੇਂ ਕਿਉਂ ਪਹੁੰਚਦੀ ਜਦੋਂ ਸਾਰਾ ਨਸ਼ਾ ਮੁੱਕ ਲਿਆ ਹੁੰਦਾ ਹੈ? ਜਾਂ ਫਿਰ ਇਹ ਮੁਖਬਰ ਲੇਟ ਸੂਚਨਾ ਦਿੰਦਾ ਹੈ, ਜਾਂ ਫਿਰ ਇਹ ਸਿਰਫ ਰਿਕਾਰਡ ਪੂਰਾ ਕਰਨ ਦੀ ਕਾਰਵਾਈ ਹੈ, ਜਿਵੇਂ ਕੁਝ ਬੰਦਿਆਂ ਨੇ ਦੱਸਿਆ ਕਿ ਕਿਹਾ ਗਿਆ ਪਿੰਡ ਨੂੰ ਕਿ ਬਈ ਆਹ ਕੇਸ ਪਵਾ ਲਓ, ਅਸੀਂ ਕਾਰਵਾਈ ਪੂਰੀ ਕਰਨੀ ਹੈ। ਚਰਚਾਵਾਂ ਆਈਆਂ। ਇੱਧਰ ਸਵਾਲ ਕਰਦੇ ਨੇ ਚਰਨਜੀਤ ਭੁੱਲਰ ਹੋਰੀਂ, ਕਹਿੰਦੇ ਵੀ ਥਾਣੇ 'ਚ ਤਾਂ ਫਿਰ ਨੋਟਾਂ ਦੇ ਢੇਰ ਲੱਗ ਪਏ ਹੋਣੇ, ਜੇ ਬਰਾਮਦ ਇਹੀ ਕੁਛ ਹੋ ਰਿਹਾ। 16,000 ਕੇਸਾਂ 'ਚ ਜੇ ਨੋਟ ਬਰਾਮਦ ਹੋਣੇ ਤਾਂ ਸਾਂਭ ਕੇ ਰੱਖਣੇ ਪੈਣੇ ਉਨੀ ਦੇਰ, ਕਿਉਂਕਿ ਇਹ ਤਾਂ ਅਦਾਲਤ 'ਚ ਪੇਸ਼ ਕਰਨਾ ਹੁੰਦਾ। ਸੋ ਇਸ ਲਈ ਕਹਿੰਦੇ ਫਿਰ ਤਾਂ ਮਾਲ ਵਿਭਾਗ ਦੇ ਵਿੱਚ ਤਾਂ, ਮਾਲਖਾਨੇ 'ਚ ਤਾਂ ਢੇਰ ਲੱਗ ਗਿਆ ਹੋਊਗਾ। ਇੱਧਰ ਹਰਪਾਲ ਚੀਮਾ ਜੀ ਕਹਿੰਦੇ ਵੀ ਸਪਲਾਈ ਚੇਨ ਤਾਂ ਤੋੜਤੀ ਅਸੀਂ। ਮਤਲਬ ਜੇ 3-3 ਮਹੀਨਿਆਂ 'ਚ, 4-4 ਮਹੀਨਿਆਂ 'ਚ 17-17 ਹਜ਼ਾਰ ਬੰਦਾ ਫੜ ਕੇ ਵੀ ਪੰਜਾਬ 'ਚੋਂ ਨਸ਼ਾ ਨਹੀਂ ਮੁੱਕ ਰਿਹਾ, ਫਿਰ ਕਿਹੜੀ ਸਪਲਾਈ ਚੇਨ ਟੁੱਟੀ ਜਨਾਬ? ਸਵਾਲ ਤਾਂ ਇਹ ਵੀ ਖੜ੍ਹਾ। ਚਲੋ, ਚਰਚਾ ਤਾਂ ਇੱਕ ਹੋਰ ਪਹਿਲੂ ਦੀ ਖੂਬ ਹੈ ਜਨਾਬ, ਕਿ ਆਖਰ ਬਾਬਾ ਹਰਨਾਮ ਸਿੰਘ ਧੂਮਾ ਤੇ ਸ਼੍ਰੋਮਣੀ akalidal ਬਾਦਲ ਧਿਰ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ 'ਚ ਸਮਝੌਤਾ ਹੋ ਗਿਆ। ਲੰਘੇ ਕੱਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਹੋਣ ਵਾਲੀ 9 ਜੂਨ ਵਾਲੀ ਅੰਤਰਿਮ ਕਮੇਟੀ ਦੀ ਬੈਠਕ ਨੂੰ ਜਿਵੇਂ 12 ਜੂਨ ਤੇ ਲਿਜਾਇਆ ਗਿਆ, ਉਸ ਤੋਂ ਅਗਲੀ ਕੜੀ ਤਹਿਤ 11 ਜੂਨ ਨੂੰ ਸੁਖਬੀਰ ਬਾਦਲ ਦੇ ਘਰ ਦੇ ਬਾਹਰ ਬਾਬਾ ਹਰਨਾਮ ਸਿੰਘ ਧੂਮਾ ਦੀ ਅਗਵਾਈ 'ਚ ਸੰਤ ਸਮਾਜ ਵੱਲੋਂ ਲੱਗਣ ਵਾਲਾ ਧਰਨਾ ਅਣਮਿੱਥੇ ਸਮੇਂ ਲਈ ਮੁਲਤਵੀ ਕੀਤਾ ਗਿਆ। ਇਹ ਦੋਵੇਂ ਗੱਲਾਂ ਇਸ਼ਾਰਾ ਕਰਦੀਆਂ ਕਿ ਸਮਝੌਤਾ ਹੋ ਗਿਆ। ਗੱਲ ਇੱਥੇ ਹੀ ਨਹੀਂ ਜਨਾਬ, ਲੰਘੇ ਕੱਲ ਇੱਕ ਵਾਰ ਫੇਰ ਅੰਤਰਿਮ ਕਮੇਟੀ ਦੀ ਬੈਠਕ ਮੁਲਤਵੀ ਹੋਈ, ਪਰ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਜੀ ਕੁਝ ਖਾਸ ਬੰਦਿਆਂ ਨਾਲ, ਬਾਬਾ ਹਰਨਾਮ ਸਿੰਘ ਧੂਮਾ ਹੋਰਾਂ ਨਾਲ ਮੀਟਿੰਗ ਜ਼ਰੂਰ ਕਰ ਆਏ। ਹੁਣ ਬਈ 6 ਜੂਨ ਵਾਲੇ ਮਾਮਲੇ 'ਚ ਜੇ ਟਕਰਾਅ ਟਲਿਆ ਤਾਂ ਉਹ ਟਕਰਾਅ ਕਿਸੇ ਸ਼ਰਤਾਂ ਦੇ ਆਧਾਰ ਤੇ ਟਾਲਿਆ ਹੋਣਾ ਧੂਮਾ ਹੋਰਾਂ ਨੇ, ਬਾਬਾ ਬਲਬੀਰ ਸਿੰਘ ਹੋਰਾਂ ਨੇ, ਤੇ ਹੁਣ ਅਗਲੇ ਫਿਰ ਆਪਣੀਆਂ ਸ਼ਰਤਾਂ ਪੂਰੀਆਂ ਕਰਾਉਣਗੇ। ਫਿਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਨਵਾਂ ਜਥੇਦਾਰ ਮਿਲੂਗਾ, ਤਖਤ ਸ੍ਰੀ ਦਮਦਮਾ ਸਾਹਿਬ ਨੂੰ ਨਵਾਂ ਜਥੇਦਾਰ ਮਿਲੂਗਾ, ਤੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਬਾਰੇ ਵੀ ਵਿਚਾਰ ਆਊਗਾ ਕਿ ਵੀ ਇਹੀ ਜਥੇਦਾਰ ਨੂੰ ਉੱਥੇ ਤੱਕ ਰੱਖ ਲਈਏ ਕਿ ਇੱਥੋਂ ਵੀ ਹਟਾਈਏ। ਹੁਣ ਕਾਰਜਕਾਰੀ ਰੂਪ ਚ ਮਿਲੂਗਾ, ਪੂਰਨ ਮਿਲੂਗਾ, ਕੋਈ ਜੇਲ੍ਹ 'ਚੋਂ ਬੈਠੇ ਨੂੰ ਬਣਾਉਣਾ ਹੈ, ਜਿਵੇਂ ਬਲਵੰਤ ਸਿੰਘ ਰਾਜੋਆਣਾ ਦਾ ਨਾਂ ਚੱਲਦਾ ਹੈ, ਜਾਂ ਫਿਰ ਇੱਥੇ ਕਾਰਜਕਾਰੀ ਨਵਾਂ ਲਾਉਣਾ। ਇਹ ਸਾਰੀ ਪ੍ਰਕਿਰਿਆ ਹੁਣ ਉਸ ਪੜਾਅ 'ਚ ਪੈ ਗਈ ਆ ਜਿੱਥੋਂ ਇਹ ਨੁਕਤੇ ਨਿਗਾਹ ਤੇ ਗੱਲ ਤੁਰ ਪਈ ਆ। ਹੁਣ ਕਮੇਟੀ ਜਦੋਂ ਬਣੂਗੀ ਬਣੂਗੀ, ਨਿਯੁਕਤੀ ਸੇਵਾ ਮੁਕਤੀ ਵਾਲੀ, ਪੁਰਾਣੇ ਜਥੇਦਾਰਾਂ ਦੀ ਵਾਪਸੀ ਹੋਊਗੀ ਜਾਂ ਨਹੀਂ ਹੋਊਗੀ, ਇਹ ਸਭ ਗੱਲਾਂ ਪਿਛਾਂਹ ਰਹਿ ਗਈਆਂ। ਬਸ ਬਾਬਾ ਧੂਮਾ ਹੋਰਾਂ ਦਾ ਕਹਿੰਦੇ ਇੱਕੋ ਫਰਮਾਨ ਹੈ ਕਿ ਗਿਆਨੀ ਕੁਲਦੀਪ ਸਿੰਘ ਗੜਗੱਜ ਤੇ ਬਾਬਾ ਟੇਕ ਸਿੰਘ ਧਨੌਲਾ ਨੂੰ ਤੋਰੋ, ਇਹਨਾਂ ਦੀ ਥਾਂ ਤੇ ਨਵੇਂ ਜਥੇਦਾਰ ਲਾਓ ਜਿਨ੍ਹਾਂ ਚੋਂ ਘੱਟੋ ਘੱਟ ਇੱਕ ਸਾਡੀ ਪਸੰਦ ਦਾ ਹੋਵੇ। ਸੋ ਕਹਿੰਦੇ ਜੀ ਹੁਣ ਉਹਨਾਂ ਦੀ ਪਸੰਦ ਦਾ ਜਥੇਦਾਰ ਵੀ ਮਿਲ ਜੂਗਾ, ਇਸ ਲਈ ਧਰਨਾ ਵੀ ਮੁਲਤਵੀ ਹੋ ਗਿਆ, ਇਸ ਲਈ ਬੈਠਕ ਵੀ ਮੁਲਤਵੀ ਹੋ ਗਈ, ਤੇ ਸੁਖਬੀਰ ਬਾਦਲ ਹੋਰੀਂ ਤੇ ਬਾਬਾ ਹਰਨਾਮ ਸਿੰਘ ਧੂਮਾ ਦੀ ਆਪਸ ਵਿੱਚ ਗੰਢ ਤੁੱਪ ਵੀ ਬਾਇਆ ਧਾਮੀ ਹੋ ਗਈ। ਤੇ ਇਸੇ ਲਈ ਕਹਿੰਦੇ ਉਹਨਾਂ ਨੇ ਚਿੱਠੀ ਵੀ ਕੱਢਤੀ ਜਿਸ 'ਚ ਕਿਹਾ ਕਿ ਸ਼੍ਰੋਮਣੀ akalidal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਬਤੌਰ ਪ੍ਰਧਾਨ, ਹੈ ਨਾ, ਪੰਥਕ ਏਕਤਾ ਲਈ ਕੰਮ ਕਰਨ, ਜਿਹਦਾ ਮਤਲਬ ਉਹਨਾਂ ਨੂੰ ਪ੍ਰਧਾਨਗੀ ਦਾ ਥਾਪੜਾ ਵੀ ਮਿਲ ਗਿਆ। ਸੋ ਜੀ ਨਵੇਂ ਜਥੇਦਾਰ ਜਲਦੀ ਕੌਮ ਨੂੰ ਮਿਲ ਸਕਦੇ ਆ। ਮੈਂ ਨਹੀਂ ਕਹਿੰਦਾ ਕਿ ਉਹ 12 ਤਰੀਕ ਨੂੰ ਮਿਲ ਜਾਣੇ, ਪਰ ਮਿਲ ਜਾਣਗੇ।